ਪਿੰਡ ਪਾਸ਼ਟਾ ਵਿਖੇ ਯੰਗ ਫੁੱਟਬਾਲ ਕਲੱਬ ਪਾਸ਼ਟਾ ਵੱਲੋਂ ਸਾਲਾਨਾ ਫੁੱਟਬਾਲ ਟੂਰਨਾਮੈਂਟ ਪਿੰਡ ਪਾਸ਼ਟਾ ਦੇ ਸਮੂਹ ਨਗਰ ਨਿਵਾਸੀਆਂ, ਗ੍ਰਾਮ ਪੰਚਾਇਤ ਪਾਸ਼ਟਾ, ਐਨਆਰਆਈ ਸਭਾ ਦੇ ਸਹਿਯੋਗ ਨਾਲ ਚੌਵੀ ਨਵੰਬਰ ਤੋਂ ਤੀਹ ਨਵੰਬਰ ਤੱਕ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਪਬਲਿਕ ਹਾਈ ਸਕੂਲ ਪਾਸ਼ਟਾ ਨਰੂੜ ਦੀ ਗਰਾਊਂਡ ਵਿੱਚ ਕਰਵਾਏ ਜਾ ਰਹੇ ਟੂਰਨਾਮੈਂਟ ਦਾ ਉਦਘਾਟਨ ਸਰਦਾਰ ਸੰਸਾਰ ਸਿੰਘ, ਸਾਬਕਾ ਪ੍ਰਧਾਨ ਗੁਰਦੁਆਰਾ ਸ਼ਹੀਦ ਗੰਜ ਪਾਸ਼ਟਾ ਵੱਲੋਂ ਅਰਦਾਸ ਕਰਨ ਉਪਰੰਤ ਆਪਣੇ ਕਰ ਕਮਲਾਂ ਨਾਲ ਉਦਘਾਟਨ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਦੌਰਾਨ ਪੰਜਾਬ ਦੀਆਂ ਨਾਮਵਰ ਟੀਮਾਂ ਹਿੱਸਾ ਲੈਣਗੀਆਂ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਦਾ ਉਦਘਾਟਨੀ ਮੈਚ ਪੁੰਗਰਨੀ ਅਤੇ ਜਾਗਣੀਵਾਲ ਵਿਚਕਾਰ ਕਰਵਾਇਆ ਗਿਆ, ਜਿਸ ਵਿੱਚ ਪਿੰਡ ਪੁੰਗਰਨੀ ਦੀ ਟੀਮ ਤਿੰਨ ਗੋਲਾਂ ਨਾਲ ਜੇਤੂ ਰਹੀ। ਉਨ੍ਹਾਂ ਦੱਸਿਆ ਕਿ ਤੀਹ ਨਵੰਬਰ ਨੂੰ ਫਾਈਨਲ ਵਾਲੇ ਦਿਨ ਮੁੱਖ ਮਹਿਮਾਨ ਸਰਦਾਰ ਪਰਮਿੰਦਰ ਸਿੰਘ ਯੂਕੇ ਕਰਨਗੇ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਲੰਗਰ ਦੀ ਸੇਵਾ ਐਨਆਰਆਈ ਸਭਾ ਕੈਨੇਡਾ ਵੱਲੋਂ ਕੀਤੀ ਜਾਵੇਗੀ। ਉਨ੍ਹਾਂ ਦੱਸਿਆ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਮੌਕੇ ਪਿੰਡ ਪੱਧਰ ਓਪਨ ਦੀਆਂ ਟੀਮਾਂ ਚੌਵੀ ਟੀਮਾਂ ਭਾਗ ਲੈਣਗੀਆਂ। ਉਨ੍ਹਾਂ ਦੱਸਿਆ ਕਿ ਪਹਿਲਾ ਇਨਾਮ ਇਕਵੰਜਾ ਹਜ਼ਾਰ ਰੁਪਏ ਤੇ ਟਰਾਫੀ ਅਤੇ ਦੂਜੇ ਸਥਾਨ ਤੇ ਆਉਣ ਵਾਲੀ ਟੀਮ ਨੂੰ ਇਕਤਾਲੀ ਹਜ਼ਾਰ ਰੁਪਏ ਤੇ ਟਰਾਫੀ ਦਿੱਤੀ ਜਾਵੇਗੀ। ਇਸੇ ਤਰ੍ਹਾਂ ਦੋ ਹਜ਼ਾਰ ਅੱਠ ਦੀਆਂ ਸਿਫ਼ਰ ਅੱਠ ਟੀਮਾਂ ਭਾਗ ਲੈਣਗੀਆਂ। ਇਹਨਾਂ ਨੂੰ ਪਹਿਲਾ ਇਨਾਮ ਪੰਦਰਾਂ ਹਜ਼ਾਰ ਰੁਪਏ ਅਤੇ ਟਰਾਫੀ ਅਤੇ ਦੂਜਾ ਇਨਾਮ ਤੇਰਾਂ ਹਜ਼ਾਰ ਰੁਪਏ ਤੇ ਟਰਾਫੀ ਦਿੱਤੀ ਜਾਵੇਗੀ। ਉਨ੍ਹਾਂ ਦੱਸਿਆ ਕਿ ਫਾਈਨਲ ਮੁਕਾਬਲੇ ਵਾਲੇ ਦਿਨ ਚਾਲੀ ਸਾਲ ਵਾਲੇ ਉਮਰ ਵਾਲਿਆਂ ਪਿੰਡ ਨਰੂੜ ਅਤੇ ਪਾਂਸ਼ਟਾ ਵਿਚਕਾਰ ਕਰਵਾਇਆ ਜਾਵੇਗਾ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਸੋ ਇਹ ਜਿਹੜਾ ਫੁੱਟਬਾਲ ਦਾ ਟੂਰਨਾਮੈਂਟ ਪਾਂਸ਼ਟਾ ਵਿਖੇ ਹੋ ਰਿਹਾ ਹੈ, ਇਸ ਦੇ ਜਿਹੜੇ ਕਰਨ ਵਾਲੇ ਜਾਂ ਇਸ ਨੂੰ ਸਾਰੇ ਟੂਰਨਾਮੈਂਟ ਦਾ ਜੋ ਪ੍ਰਬੰਧਕ ਕਮੇਟੀ ਆ, ਯੰਗ ਫੁੱਟਬਾਲ ਕਲੱਬ ਪਾਂਸ਼ਟਾ। ਸੋ ਹਰ ਸਾਲ ਦੀ ਤਰ੍ਹਾਂ ਯੰਗ ਫੁੱਟਬਾਲ ਕਲੱਬ ਪਾਂਸ਼ਟਾ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਇਸ ਦੇ ਵਿੱਚ ਸਮੂਹ ਨਗਰ ਨਿਵਾਸੀਆਂ ਦਾ ਸਹਿਯੋਗ ਤੇ ਖਾਸ ਕਰਕੇ ਉਚੇਚਾ ਸਹਿਯੋਗ ਜਿਹੜਾ ਦਿੱਤਾ ਜਾਂਦਾ, ਉਹ ਸਾਡੇ ਐਨ ਆਰ I ਵੀਰ ਜੋ ਵੱਖ-ਵੱਖ ਦੇਸ਼ਾਂ ਦੇ ਵਿੱਚ ਬੈਠੇ ਨੇ ਤੇ ਇਸ ਪਿੰਡ ਦੇ ਨਾਲ, ਇਸ ਟੂਰਨਾਮੈਂਟ ਦੇ ਨਾਲ ਬੜਾ ਮੋਹ ਕਰਦੇ ਨੇ। ਸੋ ਨਗਰ ਪੰਚਾਇਤ ਦੇ ਵੀ ਇਸ ਟੂਰਨਾਮੈਂਟ ਵਿੱਚ ਸ਼ਾਮਲ ਹੈ। ਸੋ ਇਸ ਤਰ੍ਹਾਂ ਸਾਰੇ ਇਲਾਕਾ ਨਿਵਾਸੀ ਜਿਹੜੇ ਖੇਡ ਪ੍ਰੇਮੀ ਆ, ਉਹਨਾਂ ਨੂੰ ਬੇਨਤੀ ਹੈ ਕਿ ਟੂਰਨਾਮੈਂਟ ਦੇ ਵਿੱਚ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਪਾਂਸ਼ਟਾ ਵਿਖੇ ਫੁੱਟਬਾਲ ਦਾ ਟੂਰਨਾਮੈਂਟ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਓਪਨ ਵਰਗ ਦੀਆਂ ਪਿੰਡ ਲੈਵਲ ਦੀਆਂ ਟੀਮਾਂ ਬੱਤੀ ਹਿੱਸਾ ਲੈ ਰਹੀਆਂ ਨੇ ਤੇ ਇਸੇ ਤਰ੍ਹਾਂ ਭਾਰ ਵਰਗ ਦੀਆਂ ਟੀਮਾਂ ਦੇ ਵਿੱਚ ਜਿਹੜੇ ਦੋ ਹਜ਼ਾਰ ਅੱਠ ਤੋਂ ਵਿਅਕਤੀ ਨੇ, ਬੱਚੇ ਨੇ, ਉਹ ਖੇਡਣਗੇ। ਸੋ ਇਹਨਾਂ ਖਿਡਾਰੀਆਂ ਦੇ ਲਈ ਜਿਹੜੇ ਇਨਾਮ ਨੇ, ਉਹ ਓਪਨ ਵਰਗ ਦੇ ਖਿਡਾਰੀਆਂ ਦੇ ਲਈ ਜੋ ਜੇਤੂ ਖਿਡਾਰੀ ਹੋਏਗਾ ਉਸ ਦੇ ਉਸ ਨੂੰ ਇਕਵੰਜਾ ਹਜ਼ਾਰ ਰੁਪਈਆ ਤੇ ਦੂਸਰੀ ਟੀਮ ਨੂੰ, ਸੈਕੰਡ ਜੋ ਆਈ ਹੈ, ਉਸ ਨੂੰ ਇਕਤਾਲੀ ਸੌ ਰੁਪਈਆ ਕਮੇਟੀ ਵੱਲੋਂ, ਸੌਰੀ, ਇਕਤਾਲੀ ਹਜ਼ਾਰ ਰੁਪਈਆ ਦਿੱਤਾ ਜਾਏਗਾ। ਤੋ ਇਸੇ ਤਰ੍ਹਾਂ ਵੇਟ ਵਰਗ ਦੇ ਜਿਹੜੇ ਬੱਚੇ ਆ, ਉਹਨਾਂ ਦੇ ਲਈ ਪੰਦਰਾਂ ਹਜ਼ਾਰ ਤੇ ਤੇਰਾਂ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਣ ਦੀ ਕਮੇਟੀ ਵੱਲੋਂ ਐਲਾਨ ਕੀਤਾ ਗਿਆ। ਤੇ ਅੱਜ ਚੌਵੀ ਤਰੀਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਹ ਟੂਰਨਾਮੈਂਟ ਸਟਾਰਟ ਹੋਣਾ। ਇਸ ਟੂਰਨਾਮੈਂਟ ਦਾ ਉਦਘਾਟਨ ਸਾਡੇ ਬਹੁਤ ਹੀ ਨਾਮਵਰ ਸਾਡੇ ਪਰਮਿੰਦਰ ਸਿੰਘ ਦੇ ਫਾਦਰ ਸਾਹਿਬ ਸਰਦਾਰ ਸੰਸਾਰ ਸਿੰਘ ਜੀ ਇਸ ਦਾ ਉਦਘਾਟਨ ਕਰਨਗੇ ਤੇ ਫਾਈਨਲ ਦੇ ਦਿਨ ਤੀਹ ਤਰੀਕ ਨੂੰ ਜੋ ਫਾਈਨਲ ਮੈਚ ਹੋਣਗੇ, ਉਸ ਦੇ ਵਿੱਚ ਇਨਾਮ ਵੰਡ ਇਨਾਮ ਵੰਡਣ ਦੀ ਜਿਹੜੀ ਰਸਮ ਆ, ਉਹ ਸਾਡੇ ਪਰਮਿੰਦਰ ਸਿੰਘ ਜੀ ਸੇਠੀ ਜੀ ਯੂਕੇ ਵਾਲੇ ਉਹ ਕਰਨਗੇ। ਸੋ ਮੈਂ ਸਮੂਹ ਨਗਰ ਨਿਵਾਸੀ ਤੇ ਇਲਾਕਾ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਤੋਂ ਜੋ ਇਹ ਟੂਰਨਾਮੈਂਟ ਸਟਾਰਟ ਹੋ ਰਿਹਾ, ਇਸ ਨੂੰ ਦੇਖਣ ਦੇ ਲਈ ਹੁੰਮ ਹੁਮਾ ਕੇ ਆਓ ਤੇ ਇਸੇ ਤਰ੍ਹਾਂ ਤੀਹ ਤਰੀਕ ਨੂੰ ਫਾਈਨਲ ਵਿੱਚ ਵੀ ਆਪ ਸਭ ਨੇ ਸ਼ਰੀਕ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।